ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਵਿਧਾਨ ਸਭਾ ਹਲਕਾ ਸਨਨਾਮ ਦੇ ਵਸਨੀਕਾਂ ਦੀ ਹਰ ਇੱਕ ਉਸ ਜ਼ਰੂਰਤ ਨੂੰ ਪੂਰਾ ਕਰਨ ਦੇ ਵਿੱਚ ਵਚਨਬੱਧ ਹਾਂ ਅਤੇ ਤਨਦੇਹੀ ਨਾਲ ਸਮਰਪਿਤ ਹਾਂ ਜੋ ਲੋਕਾਂ ਦੀ ਸਹੂਲਤਾਂ ਨੂੰ ਯਕੀਨੀ ਬਣਾਉਣ ਦੇ ਵਿੱਚ ਕਿਸੇ ਨਾ ਕਿਸੇ ਪੱਧਰ ਦੀ ਰੁਕਾਵਟ ਪੈਦਾ ਕਰ ਰਹੀ ਹੈ ਇਹ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵਿਧਾਨ ਸਭਾ ਦੇ ਹਲਕਾ ਸਨਨਾਮ ਦੇ ਵਿੱਚ 29 ਪਿੰਡਾਂ ਦੇ ਵਿੱਚ ਕਰੋੜਾਂ ਦੇ ਰੁਪਏ ਦੀ ਲਾਗਤ ਦੇ ਨਾਲ ਹੋਣ ਵਾਲੇ ਵੱਖ-ਵੱਖ ਵਿਕਾਸ ਕਾਰਜਾਂ ਦੀ ਪਿੰਡ ਅਕਬਰਪੁਰ ਤੋਂ ਸ਼ੁਰੂ ਕਰਦਿਆ ਕਿਹਾ ਬੜੇ ਹੋ ਜਾਂਦੇ ਹੋ ਜਾਂਦੇ ਹੋ ਮੰਦੋ ਹੋ ਜੋ ਉੱਪਰ ਹੋ ਜੋ ਉਹ ਮਨੋ ਬੇਜੇ ਬੇਜੇ ਇੱਥੇ ਬੇਜੇ ਬੂਰੇ ਇੱਥੇ ਬੇਜੇ ਦੇਖੋ ਸਾਡੀ ਸਰਕਾਰ ਦਾ ਭਗਵੰਤਬਾਨ ਸਰਕਾਰ ਦਾ ਇੱਕੋ ਹੀ ਏਜੰਡਾ ਹੈ ਕਿ ਵਿਕਾਸ ਵਿਕਾਸ ਔਰ ਵਿਕਾਸ ਪਿਛਲੇ 4 ਮਹੀਨੇ ਕਿਉਂਕਿ ਚੋਣਾਂ ਸੀਗੀਆਂ ਇਸ ਕਰਕੇ ਚੋਣ ਜਾਬਤਾ ਲੱਗਿਆ ਹੋਇਆ ਸੀਗਾ ਜਿਸ ਦੀ ਵਜ੍ਹਾ ਕਰਕੇ ਕੰਮਾਂ ਦੇ ਵਿੱਚ ਨਵੇਂ ਕੰਮਾਂ ਦੇ ਨੂੰ ਸ਼ੁਰੂ ਕਰਨ ਦੇ ਵਿੱਚ ਕੁਝ ਖੜੋਤ ਆ ਗਈ ਸੀ ਪਰ ਜਦੋਂ ਜਦੋਂ ਚੋਣ ਜਾਬਤਾ ਖੁੱਲਿਆ ਤੇ ਹੁਣ ਅੱਜ ਮੈਂ ਆਪਣੇ ਹਲਕੇ ਸੁਨਾਮ ਦੇ 29 ਪਿੰਡਾਂ ਦੇ 48 ਕੰਮ 1 ਕਰੋੜ 54 ਲੱਖ ਰੁਪਏ ਦੀ ਲਾਗਤ ਨਾਲ ਆ ਇਹ ਸ਼ੁਰੂ ਕਰਵਾਉਣ ਜਾ ਰਿਹਾ ਅ ਪਿਛਲੇ ਸਮੇਂ ਦੇ ਵਿੱਚ ਕਈ ਵੱਡੇ ਕੰਮ ਨੇ ਜਿਹੜੇ ਉਹ ਹੋਏ ਨੇ ਔਰ ਇਹ ਉਹ ਕੰਮ ਨੇ ਜਿਹੜੇ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ ਸੀ ਛੋਟੇ-ਛੋਟੇ ਕੰਮ ਜਿਵੇਂ ਹੁਣ ਸਪੋਜ਼ ਇਸੇ ਜਿੱਥੋਂ ਹੁਣ ਨੀਂਹ ਪੱਥਰ ਰੱਖਿਆ ਜਿਹੜਾ ਸ਼ੁਰੂਆਤ ਕਰਾਈ ਹੈ ਇਹ ਖੇਤਾਂ ਦੇ ਵਿੱਚ ਚਾਰ ਘਰ ਨੇ ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਕਿ ਇਸ ਰਸਤੇ ਨੂੰ ਪੱਕਾ ਕੀਤਾ ਜਾਵੇ 900 ਫੁੱਟ ਦਾ ਰਸਤਾ ਹੈ ਸਾਰਾ ਪਰ ਕਦੇ ਕਿਸੇ ਸਰਕਾਰ ਨੇ ਧਿਆਨ ਹੀ ਦਿੱਤਾ ਹੈਗਾ ਸੋ ਇਹ ਇਹੋ ਜੇ ਹੁਣ ਸਾਰੀਆਂ ਬੁਨਿਆਦੀ ਸਹੂਲਤਾਂ ਦਾ ਹੱਕ ਤਾਂ ਇੰਨਾ ਚਾਰ ਘਰਾਂ ਦਾ ਵੀ ਉਨੇ ਹੀ ਬਣਦਾ ਜਿੰਨਾ ਕੋਈ ਪਿੰਡ 'ਚ ਜਾਂ ਸ਼ਹਿਰ 'ਚ ਰਹਿੰਦਾ ਸੋ ਇਹ ਛੋਟੇ-ਛੋਟੇ ਕੰਮ ਨੇ ਜਿਹੜੇ ਜਿੰਨਾ ਜੋ ਸਰਕਾਰ ਦੇ ਲਈ ਛੋਟੇ ਹੁੰਦੇ ਨੇ ਪਰ ਲੋਕਾਂ ਦੇ ਲਈ ਵੱਡੀ ਮੁਸੀਬਤ ਦਾ ਮੁਸ਼ਕਿਲ ਦਾ ਸਵੱਬ ਬਣ ਜਾਂਦੇ ਨੇ ਉਹਨਾਂ 48 ਕੰਮਾਂ ਦੀ ਸ਼ੁਰੂਆਤ ਕੀਤੀ 1 ਕਰੋੜ 54 ਲੱਖ ਰੁਪਏ ਦੇ ਲੱਗਦੇ ਨਾਲ ਤੇ ਤਕਰੀਬਨ ਮਹੀਨੇ ਸਵਾ ਮਹੀਨੇ ਦੇ ਵਿੱਚ ਸਾਰੇ ਕੰਮ ਜਿਹੜੇ ਉਹ ਕੰਪਲੀਟ ਹੋ ਜਾਣਗੇ ਸਰ ਕਿਹੜੇ ਦੋ ਤਿੰਨ ਵੱਡੇ ਵੱਡੇ ਕੰਮ ਨੇ ਜਿਵੇਂ ਤੁਸੀਂ ਹੁਣ ਗਰੀਆਂ ਪੱਕੀਆਂ ਹੋਣੀਆਂ ਹੋਰ ਕਿਹੜੇ ਵੱਡੇ ਪ੍ਰੋਜੈਕਟ ਨੇ ਜਿਹੜੇ ਇਹ ਪਿੰਡਾਂ ਦੇ ਵਿੱਚ ਹੋ ਰਹੇ ਨੇ ਜਿਹੜੇ ਤੁਸੀਂ ਅੱਜ ਕਰਨ ਜਾ ਰਹੇ ਹੋ ਨਹੀਂ ਨਹੀਂ ਬਾਕੀ ਮੈਂ ਤੁਹਾਨੂੰ ਦੱਸਿਆ ਨੇ ਅੱਜ ਵੱਡੇ ਪ੍ਰੋਜੈਕਟ ਨਹੀਂ ਕੋਈ ਹੈਗੇ 29 ਪਿੰਡਾਂ ਦੇ 48 ਕੰਮ ਨੇ 1 ਕਰੋੜ 54 ਲੱਖ ਰੁਪਏ ਦੇ ਲੱਗਦੇ ਨਾਲ ਕੋਈ 1.50 ਹਜ਼ਾਰ ਦੇ ਵਿੱਚ ਵੀ ਪੂਰਾ ਹੋਣ ਵਾਲਾ ਕੋਈ 10 12 15 ਲੱਖ ਦੇ ਵੀ ਬਹੁਤੇ ਵੱਡੇ ਕੰਮ ਨਹੀਂ ਆ ਕਿ ਛੋਟੇ ਕੰਮ ਨੇ ਪਰ ਉਹ ਉਹ ਕੰਮ ਜ਼ਰੂਰੀ ਨੇ ਲੋਕਾਂ ਦੀ ਸਹੂਲਤ ਦੇ ਲਈ ਕਿਤੇ ਕਿਸੇ ਜਗ੍ਹਾ ਤੇ ਧਰਮਸ਼ਾਲਾ ਦੀ ਰਿਪੇਅਰ ਹੋਣੀ ਹੈ ਕਿਤੇ ਗਲੀ 'ਚ ਖੜਵੰਝੇ ਲੱਗਣੇ ਨੇ ਕਿਤੇ ਕੋਈ ਗਲੀ ਨਾਲੀ ਪੱਕੀ ਹੋਣ ਵਾਲੀ ਹੈ ਕਿਤੇ ਪਾਣੀ ਦੀ ਨਿਕਾਸੀ ਦਾ ਛੋਟਾ ਬਹੁਤ ਥੋੜਾ ਬਹੁਤ ਇਸ਼ੂ ਹੈ ਸੋ ਅੱਜ ਉਹ ਜਿਹੜੇ ਫੁਟਕਲ ਜੇ ਕੰਮ ਸੀਗੇ ਬੇਸਿਕਲੀ ਜਦੋਂ ਪਿੰਡਾਂ ਦੇ ਵਿੱਚ ਗਏ ਕਿਸੇ ਕੋਈ ਮੈਨੂੰ ਫੜ ਕੇ ਬਾਹ ਘਰੇ ਲੈ ਗਿਆ ਪੁਲੀ ਐ ਟੁੱਟੀ ਪਈ ਐ ਉਹ ਕੰਮ ਸਾਰਾ ਸ਼ਾਇਦ 150000 ਰੁਪਏ ਦਾ ਹੋਵੇ ਪਰ ਉਸ ਘਰ ਨੂੰ ਮੁਸ਼ਕਿਲ ਦੇਖੋ ਨਾ ਜੀ ਕਿੰਨੀ ਵੱਡੀ ਪੁਲੀ ਟੁੱਟੀ ਹੋਣ ਦੇ ਨਾਲ ਕਿਸੇ 60 ਫੀਟ ਲੱਗ ਸਕਦੀ ਐ ਸੋ ਉਹਨਾਂ ਕੰਮਾਂ ਦੇ ਉੱਪਰ ਵੀ ਫੋਕਸ ਕਰਨਾ ਸਾਡੀ ਜ਼ਿੰਮੇਵਾਰੀ ਐ ਅੱਜ ਸਿਰਫ ਉਹੀ ਸ਼ੁਰੂਆਤ ਐ ਜਿਹੜੀ ਉਹਨਾਂ ਦੀ ਕਰ ਰਹੇ ਹਾਂ ਪਰ ਬਾਕੀ ਵੱਡੇ ਕੰਮ ਨੇ ਜਿਹੜੇ ਉਹ ਆਲਰੇਡੀ ਹਲਕੇ ਦੇ ਵਿੱਚ ਚੱਲ ਰਹੇ ਨੇ ਤੇ ਇਸ ਏਰੀਆ ਨੂੰ ਇਹ ਜਿਹੜੇ ਸੰਗਰੂਰ ਹਲਕੇ ਦੇ 20 ਪਿੰਡ ਮੇਰੇ ਹਲਕੇ ਦੇ ਵਿੱਚ ਆਏ ਸੀਗੇ ਇਹਨਾਂ ਨੂੰ ਵੀ ਆਉਣ ਵਾਲੇ ਹਫ਼ਤੇ ਦੇ ਵਿੱਚ ਜਦੋਂ ਸੀਐਮ ਸਾਹਿਬ ਆਉਣਗੇ 31 ਚਲਾਈ ਨੂੰ ਇੱਕ ਬਹੁਤ ਵੱਡਾ ਤੋਹਫ਼ਾ ਜਿਹੜਾ ਉਹ ਦੇਣ ਜਾ ਰਹੇ ਹਨ ਜਿਹਦੇ ਨਾਲ ਪੂਰੇ ਇਲਾਕੇ ਦੀ ਨੁਹਾਰ ਜਿਹੜੀ ਉਹ ਬਦਲ ਦਿੱਤੀ ਜਾਊਗੀ